ਗੁੱਡ ਈਵਨਿੰਗ ਫਰੈਂਡਸ, ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀਆਂ ਭਰਿਆ ਦਿਨ ਹੈ ਮੇਰਾ ਅੱਜ ਦਾ। ਤੇ ਮੈਂ ਗਈ ਤੀ ਜੀ ਬੈਂਕ ਦੇ ਵਿੱਚ, ਅਚਾਨਕ ਮੇਰੇ ਕੋਲ ਮੈਸੇਜ ਆਇਆ ਕਿ ਤੁਹਾਡੀ ਪੇਮੈਂਟ ਆ ਚੁੱਕੀ ਹੈ ਯੂਟਿਊਬ ਤੋਂ, ਹਨਾ। ਤੇ ਮੈਂ ਬੜੀ ਐਕਸਾਈਟਮੈਂਟ ਤੀ ਮੈਨੂੰ। ਵਕੀਲ ਸਾਹਿਬ ਗਏ ਵੇ ਤੇ ਕੋਰਟ, ਔਰ ਵਕੀਲ ਸਾਹਿਬ ਹੋਏ ਤੇ ਫ੍ਰੀ, ਆਂਦੇ ਆਂਦੇ ਮੈਨੂੰ ਗੱਡੀ 'ਚ ਡਰੋਪ ਕਰਕੇ ਲਿਆਏ ਕਿ ਆਪਾਂ ਬੈਂਕ 'ਚ ਪਤਾ ਕਰਦੇ ਹਾਂ ਪਹਿਲਾਂ ਜਾ ਕੇ। ਔਰ ਮੈਂ ਬੈਂਕ 'ਚ ਆਈ ਹਾਂ ਔਰ ਮੇਰੀ ਪੇਮੈਂਟ ਬਾਕੀ ਆ ਚੁੱਕੀ ਥੀ।
तो ਅਸੀਂ ਹੋਰ ਕੋਈ
ਕੰਮ ਨਹੀਂ ਕਰਿਆ ਪਹਿਲਾਂ ਮੈਂ ਪੌਣੇ ਤਿੰਨ ਵਜੇ, ਢਾਈ ਵਜੇ ਘਰਾਂ ਤੋਂ ਆ ਗਈ। ਔਰ ਆਪਾਂ ਆ ਦੇਖੋ, ਪੌਣੇ ਤਿੰਨ ਵਜੇ ਦਾ ਟਾਈਮ ਹੈ, ਮੈਂ ਬੈਂਕ ਦੇ ਵਿੱਚ ਆ ਗਈ ਹਾਂ ਜੀ। ਔਰ ਇੱਧਰ ਆਪਾਂ ਕਢਾਉਂਗੇ ਜੀ ਆਪਣੇ ਪੈਸੇ, ਜੋ ਕਿ ਮੇਰੀ ਪੇ ਆ ਚੁੱਕੀ ਹੈ। ਔਰ ਬੜੀ ਐਕਸਾਈਟਮੈਂਟ ਹੋ ਰਹੀ ਹੈ ਮੈਨੂੰ, ਮੇਰੀ first payment ਜੋ ਕਿ ਯੂਟਿਊਬ ਦੀ ਤਰਫ ਤੋਂ ਆਈ ਹੈ। Thank you so much YouTube, thank you so much. ਇੱਧਰ ਲੈ ਰਹੇ ਹਾਂ ਜੀ ਆਪਾਂ ਮਠਿਆਈ ਕੇ ਡੱਬੇ, ਸਵੀਟਸ ਵਗੈਰਾ। ਕਈ ਡੱਬੇ ਲੈਣੇ ਆ ਜੀ, ਮੈਂ ਸੱਤ ਅੱਠ ਡੱਬੇ ਲੈਣੇ ਆ ਮਠਿਆਈ ਦੇ, ਤਾਂ ਕਿ ਵੰਡਣੇ ਆਪਾਂ ਨੇ। ਮੋਤੀਚੂਰ ਦੇ ਲੱਡੂ ਲੈਣੇ ਆ ਜੀ ਸਾਰੇ ਇੱਕੋ ਸਾਰ ਦੇ, ਕਿਉਂਕਿ ਅਲੱਗ-ਅਲੱਗ ਨਹੀਂ ਲੈਣਾ ਲੈਣੇ ਨਾ, ਇੱਕ ਸਾਰ ਦੇ ਲੈਣੇ ਆ, ਕਿਉਂਕਿ ਕੋਈ ਕਹੂਗਾ ਮੈਨੂੰ ਬਰਫੀ ਦੇ ਦੀ, ਕੋਈ ਕਹੂਗਾ ਮੈਨੂੰ ਰਸਗੁੱਲੇ ਦੇ ਤੇ। ਇਸ ਕਰਕੇ ਆਪਾਂ ਨੇ ਇੱਕ ਸਾਰ ਕੀ ਮਠਿਆਈ ਲੈ ਲਈ ਉਰੇ ਤੋਂ, ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਚਲੋ ਜੀ, ਘਰ ਨੂੰ ਲੈ ਕੇ ਚੱਲਦੇ ਆ ਮਠਿਆਈ, ਤੇ ਬੱਚਿਆਂ ਲਈ ਥੋੜਾ ਜਿਹਾ ਖਾਣ ਪੀਣ ਦਾ ਸਮਾਨ ਲਵਾਂਗੇ ਔਰ ਫਿਰ ਆਪਾਂ ਨੇ ਪਾਰਟੀ ਇੰਜੋਏ ਕਰਨੀ ਹੈ ਜੀ। ਅੱਜ ਬਹੁਤ ਵਧੀਆ ਦਿਨ ਹੈ ਜੀ, ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਮੇਰੀ ਪੇਮੈਂਟ ਆਈ ਹੈ ਜੀ। ਲੋ ਜੀ, ਆਪਾਂ ਨੂੰ ਵੀਰੇ ਮਿਲ ਗਏ ਕਾਮੇਡੀ ਵਾਲੇ, ਬਾਕੀ ਆਪ ਦੱਸਣਗੇ ਕਿੱਥੋਂ ਹੈ। ਵੀਰੇ, ਕਿੱਥੋਂ ਹੈ ਤੁਸੀਂ? ਮੈਨੂੰ ਪਤਾ ਨਹੀਂ ਵੈਸੇ।
हम हम है जी मौली से।
ਹਾਂ,
हमारे आईडी है काली सेवक कान्हा। हाँ जी, हमारा कॉमेडियन चैनल है जी। आपका चैनल का क्या नाम है जी?
Roop and Jot five five seven.
बोलिए।
Roop and Jot ਪੰਜ ਪੰਜ ਸੱਤ ਮੇਰਾ ਚੈਨਲ ਹੈ ਜੀ।
ਲੈ ਹੁਣ ਦੱਸ।
ਲੋ ਜੀ, ਮੇਰੇ ਚੈਨਲ ਦਾ ਨਾਮ ਹੈ Roop and Jot ਪੰਜ ਪੰਜ ਸੱਤ, ਔਰ ਵੀਰ ਜੀ ਉਹਨਾਂ ਦਾ ਚੈਨਲ ਹੈਗਾ, ਵੀਰੇ ਦੱਸਿਓ ਮਾੜਾ ਜਿਹਾ।
ਕਾਲੀ ਸੇਵਕ ਕਾਨਾ।
ਕਾਲੀ
काली काली सेवक कान्हा मौली वाले।
ਹੂੰ।
ਮੋੜੀ ਵਾਲੇ। ਹਾਂ,
आप कहाँ के? आपके आप
ਬਰੇਲੀ।
ਪ੍ਰੇਲੀ, ਪ੍ਰੇਲੀ, ਹਾਂਜੀ ਹਾਂਜੀ,
अच्छा, बरेली से अच्छा अच्छा अच्छा।
ਔਰ ਐਕਸਾਈਟਮੈਂਟ ਦੱਸ ਵੀ ਮੇਰੀ ਫਸਟ ਯੂਟਿਊਬ
ਪ੍ਰੇਲੀ ਤੋਂ। ਹਾਂ, ਮੈਨੂੰ ਮੈਂ ਫਸਟ ਯੂਟਿਊਬ ਪੇਮੈਂਟ ਆਈ ਹੈ ਮੇਰੀ, ਔਰ ਮੈਨੂੰ ਦੇਖੋ ਅੱਜੇ ਆਈ ਹੈ।
ਅੱਜ।
ਔਰ ਅੱਜ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਇੱਕ ਸੈਲੀਬ੍ਰਿਟੀ ਹੋਰ ਮਿਲੇ ਹੈ, ਕਿਉਂਕਿ ਇਹ ਵੀ ਸੈਲੀਬ੍ਰਿਟੀ ਹੈ ਹਨਾ ਇੱਕ ਕਿਸਮ ਦੇ, ਮੇਰੀ ਕੈਟੇਗਰੀ ਹੋਇਆ, ਕਿਉਂਕਿ ਮੈਂ ਵੀ ਯੂਟਿਊਬਰ ਹੈ, ਇਹ ਵੀ ਸੈਲੀਬ੍ਰਿਟੀ ਹੈ।
ਹੂੰ ਹੂੰ।
ਤਾਂ ਮੈਂ ਕਿਹਾ ਚਲੋ ਕਿਉਂ ਨਾ ਆਪਾਂ ਵੀਡੀਓ ਬਣਾਈਏ। ਔਰ ਕਿੰਨੀ ਖੁਸ਼ਕਿਸਮਤੀ ਅੱਜ ਪੇਮੈਂਟ ਵੀ ਆਈ ਹੈ ਔਰ ਇੰਨੇ ਵਧੀਆ ਬੰਦੇ ਮਿਲੇ ਆਪਾਂ ਨੂੰ। ਪਲੀਜ਼ ਇੱਕ ਦੂਜੇ ਨੂੰ ਸਾਰੇ ਜਣੇ ਸਪੋਰਟ ਕਰਿਓ ਹਨਾ।
शेयर करियो, लाइक करियो।
ਹਾਂਜੀ, ਪਲੀਜ਼ Support ਜ਼ਰੂਰ ਕਰਿਆ ਕਰੋ ਇੱਕ ਦੂਜੇ ਨੂੰ।
Thank you. हाँ जी हाँ जी, सपोर्ट की बहुत जरूरत है, आपकी सपोर्ट से बगैर तो कुछ भी नहीं है।
ਹਾਂਜੀ, ਕਿਉਂਕਿ ਦੇਖੋ ਅਸੀਂ ਸਿਰਫ ਦਿਖਾਣੇ ਵਾਲੇ ਹਾਂ, ਅੱਗੇ ਤੁਹਾਡੇ ਤੋਂ ਬਿਨਾ ਤੁਸੀਂ ਦੇਖਦੇ ਆ, ਤੁਹਾਡੇ ਤੋਂ ਬਿਨਾ ਅਸੀਂ ਕੁਝ ਨਹੀਂ ਹੈ, ਕਿਉਂਕਿ ਜੋ ਕੁਝ ਵੀ ਹੈ ਤੁਸੀਂ ਬਣਾਉਂਗੇ ਸਾਨੂੰ ਹਨਾ, ਦੇਖਣ ਵਾਲੇ ਤੁਸੀਂ ਉਹ ਸਾਨੂੰ ਸਪੋਰਟ ਦੇਣੀ ਹੈ ਤਾਂ ਕਿ ਅਸੀਂ ਅੱਗੇ ਵੱਧ ਸਕੀਏ ਹਨਾ।
बिल्कुल जी जी जी, Thank you.
ਧੰਨਵਾਦ ਜੀ।
ਤੋ ਲੋ ਜੀ ਫਰੈਂਡਸ, ਅਸੀਂ ਬੈਠੇ ਆ ਉਰੇ ਮਾਰਕੀਟ ਦੇ ਵਿੱਚ, ਬਰਵਾਲੇ ਦੇ ਵਿੱਚ, ਬੱਚਿਆਂ ਦਾ ਨਾ ਖਾਣੇ ਪੀਣੇ ਦਾ ਸਮਾਨ ਲੈਣਾ ਥੋੜਾ ਜਿਹਾ, ਕਿਉਂਕਿ ਉਹਨਾਂ ਨੇ ਮੰਗਾਇਆ ਤਾਂ ਸਾਨੂੰ ਅੱਜ ਥੋੜਾ ਜਿਹਾ ਲੇਟ ਹੋ ਗਏ। ਪੌਣੇ ਤਿੰਨ ਵਜੇ, ਢਾਈ ਵਜੇ ਚੱਲੀ ਤੀ ਮੈਂ ਘਰਾਂ ਤੇ ਔਰ ਚਾਰ ਵਜਣੇ ਵਾਲੇ ਹੋ ਗਏ। ਘਰਾਂ ਜਾ ਕੇ ਚਾਹ ਚੂ ਵੀ ਪੀਉਂਗੇ ਫਿਰ। ਔਰ ਅਸੀਂ ਪਹਿਲਾਂ ਪਾਪੜ ਖਾਏ ਬੈਠ ਗਏ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ ਜੀ ਆਪਾਂ। ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਹਨਾ, ਵੀਡੀਓ ਨੂੰ ਪੂਰਾ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ। ਚਲੋ ਜੀ, ਬਾਏ, ਟੇਕ ਕੇਅਰ। ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ, ਇੱਕ ਨਵਾਂ ਨਵੀਂ ਸ਼ੁਰੂਆਤ, ਨਵੇਂ ਵਲੌਗ। ਅਗਲਾ ਵਲੌਗ ਬਹੁਤ ਜ਼ਿਆਦਾ ਦਿਲਚਸਪ ਹੈ, ਤੁਸੀਂ ਜ਼ਰੂਰ ਦੇਖਿਓ। ਬਹੁਤ ਵਧੀਆ ਖੁਸ਼ਖਬਰੀ ਹੈ ਨੈਕਸਟ ਵਲੌਗ ਦੇ ਵਿੱਚ, ਤੁਸੀਂ ਅਗਲਾ ਵਲੌਗ ਜ਼ਰੂਰ ਦੇਖਿਓ ਜੀ, ਖੁਸ਼ਖਬਰੀ ਹੈ ਅਗਲੇ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ ਜੀ, ਟੇਕ ਕੇਅਰ। ਤੋ ਲੋ ਜੀ ਫਰੈਂਡਸ, ਆਪਾਂ ਆ ਗਏ ਬੈਂਕ ਤੋਂ ਔਰ ਅੱਜ ਬਹੁਤ ਵਧੀਆ ਖੁਸ਼ਖਬਰੀ ਹੈ। ਖੁਸ਼ਖਬਰੀ ਕਿਆ ਹੈ? ਮੈਨੂੰ ਮਿਲੀ ਹੈ ਜੀ YouTube ਦੀ ਪੇਮੈਂਟ, ਫਸਟ ਪੇਮੈਂਟ ਆਈ ਹੈ। ਔਰ ਅਸੀਂ ਲਿਆਏ ਹਾਂ ਜੀ ਬੱਚਿਆਂ ਲਈ ਪਾਰਟੀ ਔਰ ਕੁਝ ਲਿਆਏ ਹਾਂ ਡੱਬੇ ਸਵੀਟ ਵਗੈਰਾ ਵਿੱਚ ਡੱਬਿਆਂ ਦੇ, ਜੋ ਕਿ ਮੈਂ ਵੰਡਣੇ ਹੈ। ਔਰ ਕੁਝ ਡੱਬੇ ਇਹਦੇ ਵਿੱਚ ਪਏ ਆ, ਸੱਤ ਅੱਠ ਡੱਬੇ ਇਹਦੇ ਵਿੱਚ ਹੈ ਔਰ ਦੋ ਡੱਬੇ ਮੈਂ ਬਾਹਰ ਕੱਢੇ ਆ ਫਿਲਹਾਲ। ਇਹ ਹੈ ਜੀ ਆਪਣੇ ਘਰ ਦੀ ਬੱਚਾ ਪਾਰਟੀ ਔਰ ਬਾਕੀ ਮੈਂ ਨ ਮਤਲਬ ਦੋ ਤਿੰਨ ਜਗ੍ਹਾ ਹੋਰ ਪਾਰਟੀ ਦੇਣੀ ਹੈ, ਉਹ ਮੈਂ ਦਊਂਗੀ ਬਾਅਦ ਕੇ ਵਿੱਚ। ਔਰ ਗੁਰੂ ਘਰ ਦਾ ਸ਼ੁਕਰਾਨਾ ਕਰਨਾ ਆਪਾਂ ਨੇ, ਬਾਹਰ ਸ਼ੁਕਰਾਨਾ ਕਰਨਾ, ਉਹ ਜਾਊਂਗੇ ਅੱਜ ਆਪਾਂ ਸ਼ਾਮ ਨੂੰ। ਤੇ ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਣ ਸਭ ਨੂੰ। ਤੇ ਸਾਰਿਆਂ ਦੀ ਦੁਆਵਾਂ ਦੇ ਨਾਲ, ਤੁਹਾਡੀ ਸਾਰਿਆਂ ਦੀ ਵਿਸ਼ੇਸ ਦੇ ਨਾਲ ਅੱਜ ਮੇਰੀ ਫਸਟ ਪੇਮੈਂਟ ਆਈ ਹੈ ਜੀ YouTube ਤੋਂ। ਲਈ ਮੇਰੀ ਫਸਟ ਪੇਮੈਂਟ ਆ ਚੁੱਕੀ ਹੈ ਜੀ YouTube ਦੀ, ਜੋ ਕਿ ਮੈਂ ਤੁਹਾਨੂੰ ਦਿਖਾਈ, ਥੋੜੇ ਜਿਹੇ ਦਰਸ਼ਨ ਕਰਾਏ ਹੈ। ਔਰ ਤੁਸੀਂ ਆਈਡੀਆ ਲਾ ਲਓ ਆਪਣੇ ਆਪ ਵੀ ਕਿੰਨੀ ਕੁ ਆ ਸਕਦੀ ਆ, ਕਿਉਂਕਿ ਆਪਾਂ ਦੱਸ ਨਹੀਂ ਨਾ ਸਕਦੇ ਵੀ ਪ੍ਰੋਪਰ ਕਿਤਨੀ ਹੈ, ਬਸ ਤੁਸੀਂ ਆਈਡੀਆ ਲਾ ਲਓ ਵੀ ਕਿੰਨੀ ਆ। ਤੇ ਬਾਕੀ ਫਸਟ ਪੇਮੈਂਟ ਆਪਣੀ ਆ ਗਈ ਹੈ ਔਰ ਆਪਾਂ ਸਵੀਟ ਵਗੈਰਾ ਲਿਆਏ ਹੈ। ਔਰ ਵਕੀਲ ਸਾਹਿਬ ਵਿਚਾਰੇ ਥੱਕ ਗਏ, ਕਿਉਂਕਿ ਅੱਜ ਪਹਿਲਾਂ ਕੋਰਟ ਗਏ, ਆਂਦੇ ਆਂਦੇ ਫਿਰ ਬੈਂਕ ਗਏ। ਔਰ ਆਪਾਂ ਗੁਰੂ ਘਰ ਵੀ ਜਾਣਾ। ਹਲੇ ਨਾ ਕੱਢਿਓ ਪੁੱਤ, ਪਹਿਲਾਂ ਮੱਥਾ ਟੇਕਣਾ ਗੁਰੂ ਘਰ ਕਾ।
ਅੱਛਾ।
ਹਾਂ, ਤੁਹਾਡੀ ਫੇਵਰੇਟ ਹੈ ਰੈੱਡ ਕਲਰ ਕੇ। ਹਾਂ, ਮੋਤੀਚੂਰ।
ਹਾਂ, ਤੇਰੀ ਦਿਮਾਗ ਦੇ।
मोतीचूर के लड्डू हैं। पापा कह रहे बेसन के नहीं लेके जाने, मोतीचूर के लेके जाने हैं। तो लो जी, ये है जी पार्टी ਸਾਡੀ। फिलहाल ਮੈਂ ਵੰਡਣੇ ਆ ਲੱਡੂ, ਸ਼ਾਮ ਨੂੰ ਮੱਥਾ ਟੇਕਣ जाएंगे। ये है पिज़्ज़ा पार्टी बच्चों की और ये मेरी फर्स्ट पेमेंट।
ਚੀਜ਼ ਵਾਲਾ। ਲੋ ਜੀ, ਇੱਧਰ ਜਾ ਜੀ ਸਾਂਝੀ ਮਾਤਾ ਆਪਣੇ ਘਰ ਨੂੰ।
ਹਾਂ, ਅੱਜ ਲੱਗੇ ਆ ਜੀ ਸਾਂਝੀ ਮਾਤਾ ਤਾਰਨ।
ਪੇਕਿਆਂ ਮੈਂ ਜਾ ਨਾ ਆਪਣੇ।
ਹੂੰ
ਫਿਰ ਮਾਤਾ ਪੂਰਾ ਨੌ ਦਿਨ ਰਹਾ ਆਪਣੇ ਸਹੁਰਿਆਂ ਮੈਂ, ਪੇਕਿਆਂ ਮੈਂ ਕਾਫੀ ਦਿਨ ਰਹਾ।
ਹੂੰ
ਪੇਂਟ ਵੀ ਉਤਰ ਗਿਆ ਜੀ ਗੱਲ।
ਓਏ ਲਿਓ, ਪਰਾਂ ਹੋ, ਤੇਰੇ ਖਾਣੇ ਨੂੰ ਨਹੀਂ ਉਤਰ ਰਿਹਾ ਸਮਾਨ, ਚੱਲ।
ਓਹੋ ਲੂਈ, ਯੋ ਯੋ ਜੀ ਮਿੱਟੀ ਖਾਂਦਾ ਰਹਾ ਆਟਾ ਮੈਂ ਮਿੱਟੀ ਚਾਵਲ ਹੋਰ।
ਗੋਬਰ ਵੀ ਖਾ।
ਉਹ ਖਾ ਗਿਆ, ਗੋਬਰ ਲੈ ਗਿਆ।
ਉਹ ਅੰਦਰ ਨਹੀਂ ਲੈ ਕੇ ਜਾਣਾ।
ਉਹ ਲੈ, ਉਹ ਬੜੀ ਗੱਲੇਗਾ ਆ।
ਲਿਆ।
ਉਰਾ।
ਲਿਓ ਲੈ।
वो ले गया तो काका।
क्या ਲੈ?
सांझी माता, ओ सांझी माता नहीं, वो नीचे टिक्की जी गिरी बीच।
ਉਹ ਪਿਆ ਇੰਨਾ ਕਿਸਕੀ ਗੱਲ ਕਰਾਂ, ਕੋਈ ਫੇਰ ਦੇਂਗੇ।
आपने तो कली भी तार दी हटाई।
ਉਹ ਤਾਂ ਕਲੀ ਤਾਂ ਉੱਤਰ ਗਈ ਬਹੁਤ ਆ ਰਹੇ।
नहीं, अच्छा वो ऊपर।
ਇਹ ਤਾਂ ਉਤਰਾ ਹੀ ਹੈ ਜੋ ਕਰਨੀ ਕਿਤੇ। ਸੱਤ ਟਿੱਕੀਆਂ ਸਾਫ਼ ਸਾਫ਼ ਰੱਖ ਲੈ, ਸੰਜੀ ਮਾਤਾ ਦਾ ਭਾਈ ਲੱਗ ਜਾਗਾ ਸਵੇਰੀ ਜਿੱਥੇ ਆਪਾਂ ਜੋ ਉਰੇ।
ਲੱਗੀ ਰਹਿਣ ਦੇ ਨਾ, ਕਿਹੜੀਆਂ ਥੋੜੀ ਜਿਹੀ ਉਤਾਰ ਦੇ।
ਨਾ ਨਾ, ਇਸ ਤਰ੍ਹਾਂ ਦੁਬਾਰਾ ਨਵੇਂ ਸਿਰੇ ਲਾਈ ਕਰਾਂ।
ਅੱਛਾ।
ਉਹ ਹੀ ਨਹੀਂ ਲਾਈ ਯਾਰ, ਸੱਤ ਟਿੱਕੀਆਂ ਰੱਖ
ਲੈ ਮੈਂ ਤਾਰਾਂ
ਗੋਹਾ ਲੈਣਾ ਪਵੇਗਾ ਫਿਰ ਫਿਰ ਹੱਥ ਲਪੇਟ ਦੇਵੇ।
ਇਹ ਮਾਤਾ ਨੂੰ ਲਿਆ ਉਰਾ।
ਹਾਂ ਕਦੀ।
ਲੈ ਪੁੱਤ, ਵਿੱਚ ਰੱਖ ਲਫਾਫੇ ਕੇ। ਮਾਤਾ ਜਾ ਰਹੀ ਹੈ ਅੱਜ ਆਪਣੇ ਘਰ। ਜੈ ਮਾਤਾ ਦੀ।
ਰੋਕ ਰਹੀ ਹੈਂ, ਕੱਟਾ ਡਿੰਗ ਰਿਹਾ ਹਮਾਰੇ ਘਰ ਕਾ।
ਮਾਂ ਦੀ ਦਾਲ ਲੈ।
ਯੋ ਫੇਰ ਆ ਗਿਆ ਦੇਖਣ। ਇਹ ਰੂਬੀ ਸੁਣ ਝਾੜ ਦੇ ਕੇ ਆਏ। ਉਹ ਦੇਖ ਦੇਖ ਦੇਖ, ਝਾੜ ਦੇ ਉਸਨੂੰ, ਗੰਦਾ ਹੋਇਆ ਬਾਉ।
ਪਹਿਲਾਂ ਤਾਰ ਲੋ, ਮੇਰੇ ਸਿਰ ਗਿਰ ਰਿਹਾ। ਤੋ ਲੋ ਜੀ, ਅੱਜ ਮੈਂ ਦਿਲ ਖੋਲ ਕੇ ਕਹਿ ਸਕਦੀ ਹਾਂ ਕਿ ਮੈਂ ਇੰਡੀਪੈਂਡੈਂਟ ਲੇਡੀ ਬਣ ਗਈ ਹਾਂ। ਮੈਂ ਹੁਣ ਕਮਾਉਣ ਲੱਗੀ ਹਾਂ ਆਪਣੀ ਕਮਾਈ ਦੇ ਨਾਲ ਆਪਣੇ ਬੱਚਿਆਂ ਦੀ ਖੁਸ਼ੀ, ਆ, ਆਪਣੇ ਘਰ ਪਰਿਵਾਰ ਦੀ ਖੁਸ਼ੀ ਬਸ ਹੁਣ ਮੇਰੇ ਹਿੱਲੇ ਆ। ਔਰ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਨਾ, ਮੈਂ ਕਿਆ ਕਰਾਂ ਕਿਆ ਨਾ, ਸੱਚੀ ਦੱਸਣ ਨਹੀਂ ਹੋ ਰਿਹਾ ਮੇਰੇ ਤੋਂ। ਔਰ ਫਿਲਹਾਲ ਲੱਡੂ ਵੰਡਣੇ ਆ ਸ਼ਾਮ ਨੂੰ, ਮੋਤੀਚੂਰ ਦੇ ਲੱਡੂ ਸਾਰੀ ਗਲੀ ਦੇ ਵਿੱਚ। ਔਰ ਇੱਕ ਗੱਲ ਹੋਰ ਹੈ, ਆਪਾਂ ਨੇ ਗੁਰਦੁਆਰਾ ਸਾਹਿਬ, ਖੇੜਾ ਸਾਹਿਬ, ਜਿੰਨੇ ਵੀ ਹੈਗੇ ਆ ਸਾਡੇ ਧਾਰਮਿਕ ਸਥਾਨ, ਉੱਥੇ ਵੀ ਚੜਾ ਕੇ ਆਣੇ ਆ। ਔਰ ਬਾਕੀ ਜੋ ਹੋਰ ਦਾਨ ਪੁੰਨ ਹੈਗਾ, ਉਹ ਆਪਾਂ ਥੋੜਾ ਬਹੁਤਾ ਤੁਹਾਡੀ ਤੁਹਾਡੀ ਨੇਕ ਕਮਾਈਆਂ ਦੇ ਨਾਲ, ਜਿਹੜੇ ਤੁਸੀਂ ਮੈਨੂੰ ਸਪੋਰਟ ਕਰੀ ਹੈ, ਉਹਨਾਂ ਦੇ ਨਾਲ ਆਪਾਂ ਥੋੜਾ ਥੋੜਾ ਜੋ ਵੀ ਹੈਗਾ ਦਾਨ ਪੁੰਨ ਹੈਗਾ, ਉਹ ਮੇਰਾ ਸੀਕ੍ਰੇਟ ਹੈ, ਉਹ ਮੈਂ ਜ਼ਰੂਰ ਗੱਲੇ ਦੇ ਵਿੱਚ ਪਾ ਕੇ ਆਵਾਂਗੀ। ਤੇ ਬਾਕੀ ਵਾਹਿਗੁਰੂ ਜੀ ਵਾਹਿਗੁਰੂ, ਮੈਂ ਕਿਆ ਦੱਸਾਂ, ਵਾਹਿਗੁਰੂ ਤੇਰੇ ਰੰਗ ਨਿਆਰੇ ਆ ਵਾਹਿਗੁਰੂ, ਮਿਹਨਤ ਦਾ ਫਲ ਮੈਨੂੰ ਮਿਲਿਆ ਅੱਜ ਸੱਚੀ। ਲੋਕ ਪਿੰਡਾਂ ਵਾਲੇ ਲੋਕ ਬੜੇ ਕਹਿੰਦੇ ਆ, ਹਾਏ ਵੀਡੀਓ ਬਣਾਉਂਦੀ ਐ, ਕੈਮਰਾ ਚੱਕਦੀ ਐ, ਇਹ ਕਰਦੀ ਐ, ਉਹ ਕਰਦੀ ਐ। ਬਈ ਇਨਕਮ ਆਉਂਦੀ ਐ ਵੀਡੀਓ ਤੋਂ ਹਨਾ, ਤਾਂ ਬਣਾਉਂਦੇ ਆ। ਤੇ ਬਾਕੀ ਮੈਨੂੰ ਇੰਨਾ ਵਧੀਆ ਲੱਗਿਆ ਨਾ, ਸੱਚੀ ਕਿਆ ਕਰਾਂ, ਮੈਨੂੰ ਨੱਚਣ ਨੂੰ ਦਿਲ ਕਰ ਰਿਹਾ ਆ। ਨੱਚੂੰਗੀ ਨੱਚੂੰਗੀ ਨੱਚੂੰਗੀ, ਉਹ ਵੀ ਨੱਚਾਂਗੀ। ਤੋ ਲੋ ਜੀ।
ਤੋ ਲੋ ਜੀ, ਇੱਧਰ ਆਪਾਂ ਆਏ ਤੇ ਖੇੜੇ ਕੇ ਉੱਪਰ, ਤੇ ਖੇੜੇ ਕੇ ਵਿੱਚ ਹੀ ਸ਼ਿਵਜੀ ਮਹਾਰਾਜ ਦਾ ਮੰਦਿਰ ਬਣਿਆ ਹੋਇਆ ਤੇ ਉਰੇ ਹਨੂਮਾਨ ਜੀ ਦਾ ਵੀ ਮੰਦਿਰ ਹੈਗਾ ਹੈ, ਹਨੂਮਾਨ ਜੀ ਦਾ ਔਰ ਸ਼ਿਵਜੀ ਮਹਾਰਾਜ ਦਾ ਤੇ ਖੇੜੇ ਦਾ, ਹਨਾ। ਆਪਾਂ ਨੇ ਮੱਥਾ ਭਾਂਡੇ 'ਚ ਪਾਏ ਆ ਲੱਡੂ, ਤਾਂ ਕਿ ਲੱਡੂ ਵੰਡਣੇ ਆ ਮੈਂ ਬਾਕੀ ਘਰਾਂ ਦੇ ਵਿੱਚ ਵੀ, ਤੇ ਤਾਂ ਕਰਕੇ ਮੈਂ ਭਾਂਡੇ ਦੇ ਵਿੱਚ ਲੱਡੂ ਪਾ ਲਏ। ਤੇ ਹੁਣ ਚੱਲਦੇ ਆ ਜੀ ਆਪਾਂ ਗੁਰਦੁਆਰਾ ਸਾਹਿਬ। ਪਹੁੰਚ ਗਈ ਆ ਮੈਂ ਡੱਬਾ ਲੈ ਕੇ ਆਪਣਾ ਸ਼ੁਕਰਾਨਾ ਕਰਨ, ਕਿਉਂਕਿ ਗੁਰੂ ਘਰ ਦਾ ਸ਼ੁਕਰਾਨਾ ਕਰਨਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਚੱਲਦੇ ਆ ਜੀ ਆਪਾਂ ਹੁਣ ਗੁਰੂ ਘਰ ਦੇ ਅੰਦਰ, ਤੇ ਅਰਦਾਸ ਹੋਣ ਲੱਗੀ ਹੈ, ਤੇ ਆਪਾਂ ਵਗੈਰਾ ਜੋ ਵੀ ਹੈਗਾ ਆਪਣਾ ਦਸਾਂ ਨੋਹਾਂ ਦੀ ਕਿਰਤ ਕਮਾਈ ਆਪਾਂ ਨੇ ਗੱਲੇ 'ਚ ਪਾਤੀ ਔਰ ਬਾਕੀ ਡੱਬਾ ਚੜ੍ਹਾ ਤਿਆ। ਹੁਣ ਜੋ ਬੈਠੇ ਆ ਇਹਨਾਂ ਨੂੰ ਵੰਡ ਦੇਣਾ ਨਾਲ ਦੀ ਨਾਲ। ਤੇ ਲੋ ਜੀ, ਆਪਾਂ ਹੁਣ ਮੱਥਾ ਟੇਕ ਕੇ ਫਿਰ ਆਪਾਂ ਨੇ ਜਾਉਂਗੇ ਘਰ ਨੂੰ ਵਾਪਸ, ਕਿਉਂਕਿ ਘਰ ਦੇ ਵਿੱਚ ਵੀ ਫਿਰ ਚਾਚੀ ਦੇ ਘਰ ਵੀ ਜਾਣਾ ਜੀ ਲੱਡੂ ਵੰਡਣ। ਫਾਈਨਲੀ ਆਪਾਂ ਨੇ ਜੋ ਲੱਡੂ ਥੇ ਉਹ ਵੰਡ ਤੇ ਸਾਰਿਆਂ ਕੇ ਜਿਨ੍ਹਾਂ ਜਿਨ੍ਹਾਂ ਕੇ ਦੇਣੇ ਤੇ, ਔਰ ਫਾਈਨਲੀ ਹੁਣ ਆਪਾਂ ਜਾ ਰਹੇ ਹਾਂ ਚਾਚੀ ਕੇ ਘਰਾਂ, ਕਿਉਂਕਿ ਜਿਹੜੇ ਮੇਨ ਸਪੋਰਟ ਕਰਦੇ ਆ, ਚਾਚੀ ਕੀ ਪੂਰੀ ਫੈਮਿਲੀ ਮੇਰੀ ਵੀਡੀਓ ਦੇ ਵਿੱਚ ਆਉਂਦੀ ਹੈ, ਔਰ ਜੋ ਜੋ ਮੇਰੇ ਨਾਲ ਵੀਡੀਓ ਬਣਾਉਂਦੇ ਆ, ਜੋ ਦਿਲ ਖੋਲ ਕੇ ਮੇਰੀ ਵੀਡੀਓ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਆਪਾਂ ਪੂਰੀ ਪਾਰਟੀ ਦਿੰਦੇ ਆ, ਹਨਾ। ਔਰ ਜੋ ਸ਼ਰਮਾਂਦੇ ਆ, ਨਾ ਮੇਰੀ ਵੀਡੀਓ ਨਾ ਬਣਾਈ, ਨਾ ਇਸ ਤਰ੍ਹਾਂ ਨਾ ਕਰੀ, ਉਹਨਾਂ ਨੂੰ ਆਪਾਂ ਮਤਲਬ ਚਲੋ ਠੀਕ ਹੈ, ਉਹ ਵੀਡੀਓ ਦੇ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਆਪਾਂ ਨੇ ਪਾਰਟੀ ਵੀ ਨਹੀਂ ਦੇਣੀ। ਤੇ ਬਾਕੀ ਆਪਾਂ ਨੇ ਮੋਸਟਲੀ ਬਈ ਮੂੰਹ ਮਿੱਠਾ ਕਰਾਇਆ ਆ ਤੇ ਜਿਨ੍ਹਾਂ ਦਾ ਕਰਾਉਣਾ ਥਾ, ਹਨਾ। ਤੇ ਬਾਕੀ ਆਪਾਂ ਨੇ ਗਲੀ ਗੁਆਂਢ ਦੇ ਜਿਹੜੇ ਆਪਣੇ ਗੁਆਂਢੀ ਹੈ ਉਹਨਾਂ ਨੂੰ ਵੀ ਦੇਤੇ ਆ। ਲਓ ਜੀ, ਚਾਚੀ ਦਿਖਾ ਕੱਢ ਰਹੀ ਆ ਧਾਰਾਂ, ਤੇ ਮੇਨ ਆ ਸਾਡੀ ਚਾਚੀ।
ਤੈਨੂੰ ਭੇਜੀ ਰਮਾਇਣ ਵਾਲੀ ਵੀਡੀਓ, ਰਮਾਇਣ ਵਾਲੀ।
ਕਹਾਂ ਫੈਮਿਲੀ ਕਹਾਂ ਬਾਕੀ?
ਨਮਸਤੇ ਬੋਲ।
ਬੰਟੀ ਨਮਸਤੇ। ਲੋ ਜੀ, ਇਹ ਆ ਚਾਚੀ ਕਾ ਘਰ ਆ, ਆਪਾਂ ਦੇਣ ਆਏ ਆ ਪਾਰਟੀ। ਮੇਨ ਆਪਣੀ ਨਣਦ ਨੂੰ ਦੇਣ ਆਈ ਹੈ ਜਿਹੜੀ ਵੀਡੀਓ ਮਾਵਾ ਸਾਰਿਆਂ ਕੇ ਮਨਾ ਦੋ ਦੋ ਦੇ, ਇਸ ਨੂੰ ਦਈਆਂ ਮਨਾ ਪਾਰਟੀ ਮੇਨ ਮਾ, ਪਰ ਉਹ ਡੱਬਾ ਆਏਗਾ ਪੂਰਾ। ਹਾਂ, ਥਮ ਵੀ ਵਧੋ। ਇਸਕਾ ਪਾਪਾ ਕਹਿ ਰਿਹਾ ਚੱਲ ਸਾਰੇ ਹੀ ਚੱਲਣ ਦੇਣ ਵਾ। ਚਲੋ ਮੈਂ ਉਹਨਾਂ ਨੂੰ ਕਿਹਾ ਮਤਲਬ ਹੈਲੋ। ਲੋ ਜੀ, ਜਠਾਣੀ ਬੈਠੀ ਹੈ ਮੇਰੀ, ਹੈਲੋ। ਇੱਧਰ ਦਿਓਰ ਬੈਠੇ ਨਵਾਂ, ਉਹ ਕਿੱਥੇ ਹੈ ਤੈਨੂੰ? ਅੱਛਾ, ਗਈ ਵੀ ਹੈ। ਅੱਛਾ, ਨਹਾਉਣ ਲੱਗੀ ਵੀ ਹੈ, ਠੀਕ ਹੈ। ਲੋ ਜੀ, ਚਲੋ ਉਹ ਆ ਗਈ ਇੱਕ ਛੋਟੀ ਜੀ। ਲੋ ਜੀ, ਚਾਚੀ ਬੈਠ ਗਈ ਸਾਹਮਣੇ ਆ ਕੇ, ਔਰ ਇੱਧਰ ਆ ਰਹੀ ਚਾਹ, ਮੈਂ ਆਪਣੀ ਚਾਹ ਲੈ ਲਈ और बाकी बच्चे खेल रहे हैं और पार्टी दे दी ਆਪਾਂ ਨੇ, ਕਿਉਂਕਿ ਇਹ ਪੂਰੀ ਫੈਮਿਲੀ ਨੇ ਤੁਹਾਨੂੰ ਅਕਸਰ ਅਕਸਰ ਦੇਖਿਆ ਹੋਣਾ, ਪੂਰੀ ਫੈਮਿਲੀ ਵੀਡੀਓ ਮੰਨਦੀ ਹੈ।
ਔਰ ਇਸ ਕਰਕੇ ਆਪਾਂ ਨੇ ਪੂਰੀ ਪਾਰਟੀ ਦਈ ਹੈ। ਬਾਕੀ ਵਾਹਿਗੁਰੂ ਕੀ ਕਿਰਪਾ ਨਾਲ ਪਾਰਟੀ ਹੋਰ ਵੀ ਹੈ। ਚਲੋ ਜੀ ਫਰੈਂਡਸ, ਆਪਾਂ ਆ ਗਏ ਘਰ ਵਾਪਸ ਔਰ ਕਰਦੇ ਹਾਂ ਜੀ ਵਲੋਗ the and, ਕਿਉਂਕਿ ਚਾਚੀ ਕੇ ਘਰਾਂ ਰਹਿ ਗਈ ਤੀ ਪਾਰਟੀ ਦੇਣੀ, ਆਪਾਂ ਚਾਚੀ ਕੇ ਘਰਾਂ ਵੀ ਪਾਰਟੀ ਦੇ ਆਏ। ਔਰ ਫਾਈਨਲੀ ਪੇਮੈਂਟ ਆਪਣੀ ਆ ਚੁੱਕੀ ਹੈ ਔਰ ਪੇਮੈਂਟ ਆਪਣੀ ਇੰਨੀ ਕੁ ਹੈ, ਮਤਲਬ ਹਿਸਾਬ ਲਾ ਲਓ ਤੁਸੀਂ, ਡਾਲਰ ਕੇ ਹਿਸਾਬ ਨਾਲ ਆਂਦੀ ਹੈ, ਹਨਾ। ਤੇ ਬਾਕੀ ਪਤਾ ਹੀ ਹੋਣਾ ਯੂਟਿਊਬਰਾਂ ਨੂੰ ਵੀ ਕਿੰਨੀ ਕੁ ਪੇ ਆਂਦੀ ਹੈ ਪਹਿਲੀ। ਤੇ ਬਾਕੀ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ ਆਪਾਂ। ਬਾਕੀ ਜਿੱਥੇ ਜਿੱਥੇ ਮੈंने ਪਾਰਟੀ ਦਈ ਹੈ, ਉਹ ਆਪਣੇ ਆਪ ਕਲਿੱਪਸ ਬਣਾ ਕੇ ਭੇਜੀ ਜਾਊਂਗੇ, ਮੈਂ ਤੁਹਾਡੇ ਕੋਲ ਸ਼ੇਅਰ ਕਰਾਂਗੀ। ਔਰ ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਆਪਾਂ ਨੈਕਸਟ ਵਲੋਗ ਦੇ ਵਿੱਚ ਔਰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਹਨਾ। ਪਲੀਜ਼ ਇਸੀ ਤਰ੍ਹਾਂ ਮੈਨੂੰ ਸਪੋਰਟ ਕਰਦੇ ਰਹੋ ਤਾਂ ਕਿ ਅ, ਤੁਹਾਡੀ ਸਪੋਰਟ ਤੋਂ ਬਿਨਾ ਮੇਰਾ ਚੈਨਲ ਬਿਲਕੁਲ ਵੀ ਡੈੱਡ ਹੈ, ਹਨਾ। ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਬਈ, ਸਪੋਰਟ ਕਰਿਆ ਕਰੋ ਜੀ ਦੱਬ ਕੇ ਔਰ ਵਾਹਿਗੁਰੂ ਭਲਾ ਕਰੇ ਜੀ ਸਭ ਦਾ। Thank you so ਮੱਚ ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ ਹੈ। ਤੁਹਾਡੀ ਜਿਹੜੇ ਵੀ ਦੇਖਣ ਵਾਲੇ ਆ, ਸਾਰਿਆਂ ਨੂੰ ਦਿਲ ਤੋਂ ਬਹੁਤ ਬਹੁਤ ਧੰਨਵਾਦ ਹੈ ਮੇਰੇ ਦਿਲ ਤੋਂ ਔਰ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਚਲੋ ਜੀ, ਬਾਏ, ਟੇਕ ਕੇਅਰ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ ਆਪਾਂ।